ਮਾਨ ਸਾਹਿਬ ਵੱਲੋਂ, ਬਿੱਟੂ ਵੱਲੋਂ, ਸੀਨੀਅਰ ਲੀਡਰਸ਼ਿਪ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਜੈਕਾਰਾ ਲਾਉਂਗਾ, ਭਾਰਤ ਮਾਤਾ ਕੀ। ਅੱਜ ਅੱਜ ਜਿਸ ਘੜੀ ਦਾ ਇੰਤਜ਼ਾਰ ਸੀਗਾ, ਹੈਪੀ ਰੰਧਾਵਾ ਜੀ ਨੂੰ ਸਾਡੇ ਜ਼ਿਲ੍ਹਾ ਪ੍ਰਧਾਨ ਧੀਮਾਨ ਸਾਹਿਬ ਨੇ ਔਰ ਮੈਂਬਰ ਆਫ ਪਾਰਲੀਮੈਂਟ Ravneet Bittu ਨੇ ਔਰ ਸਮੁੱਚੀ ਟੀਮ ਨੇ ਭਾਰਤੀ ਜਨਤਾ ਪਾਰਟੀ ਦਾ ਸਰੋਪਾ ਪਾ ਕੇ ਭਾਰਤੀ ਜਨਤਾ ਪਰਿਵਾਰ ਵਿੱਚ ਸ਼ਾਮਲ ਕੀਤਾ ਹੈ। ਮੈਂ ਇਹਨਾਂ ਨੂੰ ਆਪਣੇ ਪਾਰਟੀ ਵੱਲੋਂ, ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਲੁਧਿਆਣਾ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜੀ ਆਖਦਾ ਹਾਂ। ਹੁਣ ਮੈਂ ਬੇਨਤੀ ਕਰੂੰਗਾ ਸਾਡੇ ਜ਼ਿਲ੍ਹਾ ਪ੍ਰਧਾਨ, ਅੱਛਾ ਆ ਇਹ ਮੈਡਮ ਰੰਧਾਵਾ ਜੀ ਆ ਜਾਓ ਅੱਗੇ। ਧੰਨਵਾਦ। ਅੱਜ ਉਹ ਦਿਨ ਦੀਆਂ ਸਭ ਨੂੰ ਵਧਾਈਆਂ, ਬਹੁਤ ਬਹੁਤ ਮੁਬਾਰਕਾਂ। ਹੈਪੀ ਰੰਧਾਵਾ ਜੀ ਸਾਡੇ ਇਸ ਇਲਾਕੇ ਦੇ ਸੇਵਾਦਾਰ ਭਾਰਤੀ ਜਨਤਾ ਪਾਰਟੀ ਦੇ ਪਰਿਵਾਰ ਵਿੱਚ ਸ਼ਾਮਲ ਹੋਏ ਹਨ। ਉਹਨਾਂ ਦਾ ਧੀਮਾਨ ਸਾਹਿਬ ਵੱਲੋਂ, ਜ਼ਿਲ੍ਹਾ ਪ੍ਰਧਾਨ ਵੱਲੋਂ ਔਰ ਰਵਨੀਤ ਸਿੰਘ ਬਿੱਟੂ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਭਾਰਤੀ ਜਨਤਾ ਪਾਰਟੀ ਵਿੱਚ ਆਉਣ ਤੇ ਇਹਨਾਂ ਨੂੰ ਜੀ ਆਖਦੇ ਹਨ ਔਰ ਗਲੇ ਨਾਲ ਲਾ ਕੇ ਰੱਖਾਂਗੇ, ਆਪਾਂ ਇਲਾਕੇ ਦੀ ਹੋਰ ਵੀ ਸੇਵਾ ਕਰਕੇ ਰੱਖਾਂਗੇ। ਹੁਣ ਮੈਂ ਬੇਨਤੀ ਕਰੂੰਗਾ ਜ਼ਿਲ੍ਹਾ ਪ੍ਰਧਾਨ, ਅੱਗੇ ਦਾ ਪ੍ਰੋਗਰਾਮ ਜਿਹੜਾ ਵੀ ਹੈਗਾ ਸਾਡੇ ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ ਜੀ ਉਹੀ ਦੱਸਣਗੇ। ਲਓ ਧੀਮਾਨ ਸਾਹਿਬ, ਧੀਮਾਨ ਸਾਹਿਬ, ਧੀਮਾਨ ਸਾਹਿਬ ਤੁਹਾਡੀ ਸੋਚ ਤੇ, ਧੀਮਾਨ ਸਾਹਿਬ ਤੁਹਾਡੀ ਸੋਚ ਤੇ। ਹੈਪੀ ਰੰਧਾਵਾ ਜੀ ਦੇ ਨਾਲ ਸਾਥੀ ਵੀ ਭਾਰਤੀ ਜਨਤਾ ਪਾਰਟੀ ਸ਼ਾਮਲ ਹੋ ਜਾਣਾ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰੂੰਗਾ ਬੇਬੀ, ਬੇਬੀ ਨੂੰ ਪਹਿਲਾਂ ਸ਼ਾਮਲ ਕਰੋ। ਸਾਡੀ ਭੈਣ ਬੇਬੀ ਜੀ, ਜਿਨ੍ਹਾਂ ਦਾ ਬਿੱਟੂ ਜੀ ਨਾਲ, ਹੈਪੀ ਜੀ ਨਾਲ ਬਹੁਤ ਪਿਆਰ ਹੈ, ਉਹ ਸ਼ਾਮਲ ਹੋਣ ਜਾ ਰਹੇ ਹਨ। ਮੈਂ ਧੀਮਾਨ ਸਾਹਿਬ ਨੂੰ ਔਰ ਬਿੱਟੂ ਜੀ ਨੂੰ ਬੇਨਤੀ ਕਰੂੰਗਾ, ਸਾਡੀ ਭੈਣ ਬੇਬੀ ਜੀ ਇਸ ਏਰੀਏ ਦੇ ਕਰਮਠ ਕਾਰਿਆਕਰਤਾ, ਉਹ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋਣ ਜਾ ਰਹੇ ਹਨ। ਮੈਂ ਧੀਮਾਨ ਸਾਹਿਬ ਨੂੰ ਔਰ ਬਿੱਟੂ ਜੀ ਨੂੰ ਬੇਨਤੀ ਕਰੂੰਗਾ, ਕਿਰਪਾ ਕਰਕੇ ਭੈਣ ਬੇਬੀ ਨੂੰ ਬੇਨਤੀ ਆ, ਕਿਰਪਾ ਕਰਕੇ ਮੰਚ ਦੇ ਅੱਗੇ ਆਨੰਦ ਜੀ ਪਿੱਛੋਂ ਜਗ੍ਹਾ ਦਈਓ ਜਰਾ। ਉਹਨਾਂ ਤੋਂ ਬਾਅਦ ਬੇਨਤੀ ਕਰੂੰਗਾ ਭੈਣ ਚੰਚਲ ਜੀ ਨੂੰ। ਚੰਚਲ ਜੀ, ਹਾਂ ਆਓ ਜੀ, ਉਹ ਬੋਲ ਤਾਂ ਬੋਲ। ਪਹਿਲੇ ਬੇਬੀ ਜੀ ਧੀਮਾਨ ਸਾਹਿਬ ਨਾਲ, ਉਸ ਤੋਂ ਬਾਅਦ ਚੰਚਲ ਜੀ, ਮੈਡਮ ਰੰਧਾਵਾ ਜੀ,
ਇਹਨਾਂ ਦਾ ਟਾਈਮ
ਬੋਲੋ ਮੈਡਮ ਰੰਧਾਵਾ ਜੀ, ਕਿਰਪਾ ਤੁਸੀਂ ਬੇਬੀ ਜੀ ਔਰ ਚੰਚਲ ਜੀ ਨੂੰ ਸਰੋਪਾ ਪਾ ਕੇ ਸ਼ਾਮਲ ਕੀਤਾ ਗਿਆ। ਬਹੁਤ ਬਹੁਤ ਧੰਨਵਾਦ। ਤਜਿੰਦਰ ਸਿੰਘ ਜੀ, ਤਜਿੰਦਰ ਸਿੰਘ ਜੀ ਕਿਰਪਾ ਕਰਕੇ। ਹੈਪੀ ਰੰਧਾਵਾ ਜੀ ਦੀ ਪਤਨੀ ਉਹ ਵੀ ਭਾਰਤੀ ਜਨਤਾ ਪਾਰਟੀ ਸ਼ਾਮਲ ਹੋਈ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤਜਿੰਦਰ ਸਿੰਘ ਜੀ, ਰਵਿੰਦਰ ਸਿੰਘ ਜੀ, ਰਵਿੰਦਰ ਸਿੰਘ ਜੀ ਭਾਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ, ਸਚਨ ਸ਼ਰਮਾ ਜੀ, ਅਮਨਦੀਪ ਸਿੰਘ ਜੀ, ਸੁਮਿਤ ਜੈਨ ਜੀ, ਦਨਿਲ ਵਰਮਾ ਜੀ, ਜਤਨ ਜੱਸਲ, ਉਸ ਤੋਂ ਬਾਅਦ ਮਨੀ ਵਰਮਾ ਜੀ, ਰੋਹਿਤ ਰਾਜਪੂਤ ਜੀ, ਰਾਜਪੂਤ ਜੀ, ਅਭਿਸ਼ੇਕ ਜੀ, ਮਨੀਸ਼ਾ ਜੀ, ਮਨੀਸ਼ ਜੀ, ਮਨੀਸ਼।
ਵਾਰਡ ਨੰਬਰ ਗਿਆਰਾਂ ਦੇ ਪ੍ਰਧਾਨ ਸਾਬੀ ਜੀ, ਉਹ ਵੀ ਆ ਜਾਣ। ਸਾਬਾ ਜੀ। ਇੱਕ ਵਿੱਕੀ ਦਾਸ ਜੀ, ਉਹ ਵੀ ਅੱਗੇ ਆਉਣ ਦੀ ਕਿਰਪਾਲਤਾ ਕਰਨ। ਵਿੱਕੀ ਦਾਸ ਜੀ।
ਹੱਥ ਕਰਿਓ ਬਾਈ ਬਾਈ।
ਰਾਜੀਵ ਕੁਮਾਰ ਗੋਗੀ ਜੀ, ਉਹ ਵੀ ਅੱਗੇ ਆਉਣ ਦੀ ਕਿਰਪਾਲਤਾ ਕਰਨ। ਵਿੱਕੀ ਜੀ, ਵਿੱਕੀ, ਵਿੱਕੀ ਜੀ। ਅਸ਼ੋਕ ਕੁਮਾਰ ਜੀ ਬਹੁਤ ਹੀ ਸੀਨੀਅਰ ਕਾਰਜਕਰਤਾ congress party ਦੇ, ਉਹ ਵੀ ਅੱਗੇ ਆਉਣ ਦੀ ਕਿਰਪਾਲਤਾ ਕਰਨ। ਆਜੋ ਅੰਕਲ ਜੀ, ਗੱਡੀ ਉਹਨਾਂ ਨੇ। ਆ ਲਓ ਜੀ। ਬਹੁਤ ਹੀ ਸੀਨੀਅਰ ਕਾਰਜਕਰਤਾ ਜੋਗਿੰਦਰ ਜੀ, ਉਹਨਾਂ ਨੂੰ ਬੇਨਤੀ ਕਰਦਾ ਅੱਗੇ ਆਉਣ ਦੀ ਕਿਰਪਾਲਤਾ ਕਰਨ। ਹਰਮਨ ਸੰਧੂ ਜੀ, ਬਹੁਤ ਹੀ ਬਹੁਤ ਧੰਨਵਾਦ ਹੈਪੀ ਰੰਧਾਵਾ ਜੀ ਦਾ, ਜਿਹੜਾ ਕਿ ਇਸ ਮੰਡਲ ਨੂੰ ਬਹੁਤ ਹੀ ਇੱਕ ਮਜ਼ਬੂਤੀ ਮਿਲੀ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਰੰਧਾਵਾ ਸਾਹਿਬ ਦਾ। ਵੈਸੇ ਤਾਂ ਸਾਡੇ ਨਾਲ ਬਹੁਤ ਪੁਰਾਣੇ ਸਾਥੀ ਨੇ ਜੀ, ਮੇਰਾ ਇਹਨਾਂ ਦਾ ਵੀਹ ਸਾਲ ਪੁਰਾਣਾ ਪਿਆਰ ਹੈ।
ਚੌਧਰੀ ਦਰਸ਼ਨ ਲਾਲ ਜੀ ਕਿਰਪਾ ਕਰਕੇ ਆਉਣ ਤੇ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋਣ। ਬਿੱਟੂ ਜੀ ਉਹਨਾਂ ਨੂੰ ਸਰੋਪਾ ਪਾ ਕੇ ਸ਼ਾਮਲ ਹੋਣ।